ਅੱਜ ਡੈਮੋਕ੍ਰੇਸੀ ਨਹੀਂ ਜੀ ਦਿਖਦੀ ਪਈ। ਡੈਮੋਕ੍ਰੇਸੀ ਇਸ ਕਰਕੇ ਨਹੀਂ ਵੇਖਦੀ ਪਈ ਕਿਉਂ ਜੋ ਇੱਥੋਂ ਦਾ ਜਿਹੜਾ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਹੈ, ਉਹਨੇ ਕਿਹਾ ਹੈ ਕਿ ਕਿਸੇ ਨੂੰ ਵੀ, ਚਾਹੇ ਉਹ ਅਕਾਲੀ ਦਲ ਵਾਲਾ ਜਾਂ ਜਿਹੜਾ ਵੀ ਆਪੋਜ਼ਿਟ ਪਾਰਟੀ ਵਾਲਾ ਵਾ, ਉਹਨਾਂ ਦੀ ਨਾਮਜ਼ਦਗੀ ਇੱਥੇ ਦਾਖਲ ਨਹੀਂ ਹੋਣ ਦੇਣੀ।
ਲੈ ਲਓ ਸਾਰੀਆਂ। ਥੋੜੀ ਪਿੱਛੇ ਰੱਖਿਓ ਬਾਈ, ਬਾਈ ਵੀ ਥੋੜਾ ਪਿੱਛੇ ਰੱਖ। ਕੀ ਹੋਇਆ? ਕੀ ਮੈਟਰ ਕੀ ਹੋਇਆ ਵਲਟੋਹਾ ਜੀ?
ਆ ਸਿਧਾਰਥ ਜੀ, ਇੱਧਰ ਕੈਮਰਾ ਤੇ ਘੁਮਾਓ। 1000 ਬੰਦਾ ਉੱਥੇ ਆਪਦਾ ਮੂੰਹ ਢੱਕ ਕੇ ਇਹਨਾਂ ਨੇ ਗੁੰਡਾ ਉੱਥੇ ਲਾਇਆ, ਸਾਰੇ 1000 ਗੁੰਡਾ ਉੱਥੇ ਤਾਇਨਾਤ ਕੀਤਾ। ਸਾਡੇ ਬੰਦੇ ਇੱਥੇ ਜਿੰਨੇ ਵੀ ਆਪੋਜੀਸ਼ਨ ਪਾਰਟੀ ਵਾਲੇ ਸਾਰੇ ਉੱਥੇ ਜਿਹੜੇ ਗਏ ਆ, ਉਹ ਬੰਦਿਆਂ ਨੂੰ ਅੱਗੇ ਗੁੰਡਿਆਂ ਨੇ ਆ ਕੇ ਅਸੌਲਟ ਕੀਤਾ।
ਕਿਹਦੇ ਬੰਦੇ ਕਿਹਦੇ ਹੋ?
ਸਰਵਨ ਸਿੰਘ ਧੁੰਨ ਦੇ ਆ, ਉਹਦੇ ਸਰਪੰਚ ਖਲੋਤੇ ਆ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਕੇਵਲ ਸਰਪੰਚ ਆਪ ਇਕੱਲੇ ਨਹੀਂ ਆ, ਇਹ ਸਾਰੇ ਮੋਹਰੇ ਆ। ਮੋਹਰੇ ਕਿਹਦੇ ਆ? ਇੱਥੋਂ ਦੇ ਐਮਐਲਏ ਸਰਵਨ ਸਿੰਘ ਧੁੰਨ ਦੇ। ਤੇ ਅੱਜ ਜਿੰਨੀ ਇਹਨਾਂ ਨੇ ਅੱਤ ਚੁੱਕੀ, ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਕਿਸੇ ਦੀ ਜੇ ਜਾਨ ਚਲ ਜੇ, ਤੇ ਕੌਣ ਜ਼ਿੰਮੇਵਾਰ ਆ? ਜ਼ਿੰਮੇਵਾਰ ਵਾ ਸਰਵਨ ਸਿੰਘ ਧੁੰਨ।
ਪੁਲਿਸ ਨੇ ਕੀ ਕੀਤਾ?
ਪਰ ਪੁਲਿਸ ਦੇ ਨਾਲ ਉਹ ਵੇਖੋ, ਉਹ ਲਾਹਣ ਤੋਂ ਇਹ ਜਿਹੜੇ ਆ ਡੀਐਸਪੀ, ਐਸਐਚਓ, ਜਿੰਨੇ ਵੀ ਇਹ ਪੁਲਿਸ ਮੁਲਾਜ਼ਮ ਆ, ਸਾਰੇ ਨਾਲ ਇਹਨਾਂ ਦੇ ਨਾਲ ਗੁੰਡਾਗਰਦੀ ਕਰ ਰਹੇ ਆ।
ਠੀਕ ਹੈ ਜੀ, ਇੱਧਰ ਆਓ।
ਪੁਲਿਸ ਸਵੇਰ ਦੀ ਆਈ ਨਹੀਂ ਗੀ, ਇੱਥੇ ਪਹੁੰਚੀ ਨਹੀਂ ਪੁਲਿਸ।
ਕੰਪਲੇਂਟ।
ਔਰ ਮੇਰੀ ਬੇਨਤੀ ਸੁਣਿਓ, ਪੁਲਿਸ ਉਦੋਂ ਆਈ, ਪੁਲਿਸ ਉਦੋਂ ਆਈ ਜਦੋਂ ਆਪੋਜੀਸ਼ਨ ਵਾਲੇ, ਜਦੋਂ ਸਾਡੇ ਬੰਦੇ ਆਮ ਆਦਮੀ ਪਾਰਟੀ ਦੇ ਕੋਈ ਵੀ ਆਪੋਜ਼ਿਟ ਤੇ ਰਹੀ ਆ, ਪੁਲਿਸ ਉਦੋਂ ਜਾ ਕੇ ਉਸੇ ਲਈ ਤਾਇਨਾਤ ਹੋਈ।
ਐਸਐਸਪੀ ਸਾਹਿਬ ਨੂੰ ਸਵੇਰੇ ਮੈਂ 10 ਵਜੇ ਦੀ ਕੰਪਲੇਂਟ ਕੀਤੀ ਆ।
ਤੇ ਅੱਗੇ ਜਾ ਕੇ ਕਹਿੰਦੇ ਅਸੀਂ ਜਾਣ ਨਹੀਂ ਦੇਣਾ, ਜਾਣ ਨਹੀਂ ਦੇਣਾ। ਤੇ ਜਦੋਂ ਅੱਗੇ ਸਾਡੇ ਬੰਦਿਆਂ ਨੇ ਇਸ ਪ੍ਰਤੀ ਐਜੀਟੇਟ ਕੀਤਾ, ਬੰਦਿਆਂ ਨੂੰ ਧੱਕਾ ਮੁੱਕੀ, ਆਪਣੇ ਵੱਲੋਂ ਕੋਈ ਇਹਨਾਂ ਦੀ ਕਸਰ ਨਹੀਂ ਰਹੀ। ਇਹ।
ਸਰ, ਕੀ ਕਹਿਣਾ?
ਉਹ ਇੱਕਦਮ ਤੋਂ ਜਿਹੜਾ ਹੈਗਾ ਲਗਭਗ 2:30 ਵਜੇ ਦੇ ਆਸ-ਪਾਸ ਰਸ਼ ਜਿਹੜਾ ਵਧਿਆ ਇੱਕਦਮ ਤੋਂ ਹੀ, ਠੀਕ ਹੈ। ਤੇ ਉਹਦੇ ਵਿੱਚ ਕੁਝ ਬੰਦੇ ਜਿਹੜੇ ਹੈਗੇ ਕਹਿੰਦੇ ਕਿ ਅਸੀਂ ਜਾਣਾ ਹੈਗਾ ਅੰਦਰ, ਸਾਨੂੰ ਵੜਨ ਨਹੀਂ ਦਿੱਤਾ। ਕੁਝ ਬੰਦੇ ਉੱਦਾਂ ਵੀ ਤੁਸੀਂ ਅੰਡਰਸਟੈਂਡ ਕਰਦੇ ਹੋ ਕਿ ਜਿਨ੍ਹਾਂ ਦੇ ਹੱਥ 'ਚ ਫਾਈਲ ਹੈਗੀ ਬਟ ਫਾਈਲ 'ਚ ਕਾਗਜ਼ ਕੋਈ ਨਹੀਂ ਹੈਗਾ, ਉਹ ਵੀ ਵਿੱਚ ਕਹਿੰਦੇ ਸਾਨੂੰ ਵੀ ਨਹੀਂ ਵੜਨ ਦਿੱਤਾ। ਤੇ ਉਹ ਆ ਸਾਰਾ ਕਰਕੇ ਲਾਅ ਐਂਡ ਆਰਡਰ ਦਾ ਥੋੜਾ ਇਸ਼ੂ ਕ੍ਰੀਏਟ ਹੋਇਆ, ਬਟ ਐਵਰੀਥਿੰਗ is peaceful. ਜਿਹੜੇ ਲਾਸਟ ਜਿਹੜਾ ਇੱਥੇ ਹੈਗਾ ਉਹ 3 ਵਜੇ ਆਵਾਜ਼ ਮਾਰੀ ਹੈਗੀ। ਜਿਹੜੇ ਜਿਹੜੇ ਬੰਦੇ ਅੰਦਰ 3 ਵਜੇ ਵਾਲੀ ਆਵਾਜ਼ 'ਚ ਅੰਦਰ ਐਂਟਰ ਕੀਤੇ ਹੈਗੇ, ਉਹਨਾਂ ਦੇ ਸਾਰਿਆਂ ਦੇ ਕਾਗਜ਼ ਭਰਵਾਏ ਹੈਗੇ। ਬਟ ਉਸ ਤੋਂ ਬਾਅਦ ਜਿਹੜੇ ਕੋਈ ਐਂਟਰ ਕੀਤੇ ਹੈਗੇ ਉਹਨਾਂ ਦੇ ਕਿਉਂਕਿ ਐਜ਼ ਪਰ ਪ੍ਰੋਟੋਕਾਲ ਜਿਹੜਾ ਹੈਗਾ ਉਹ ਨਹੀਂ ਕਰਵਾ ਸਕਦੇ, ਤੇ ਉਹਨਾਂ ਦਾ ਕੱਲ 11 ਤੋਂ 3 ਦਾ ਟਾਈਮ ਹੈਗਾ। ਐਸਡੀਐਮ ਸਾਹਿਬ ਖੁਦ ਇੱਥੇ ਹਾਜ਼ਰ ਰਹਿਣਗੇ, ਸਾਡੇ ਵੱਲੋਂ ਐਕਸਟਰਾ ਫੋਰਸ ਇੱਥੇ ਡਿਪਲੋਇਡ ਹੋਏਗੀ। We will ensure ਕਿ ਈਚ ਐਂਡ ਐਵਰੀ ਇੰਡੀਵਿਜੂਅਲ ਜੋ ਵੀ ਪਾਰਟਿਸਿਪੇਟ ਕਰਨਾ ਚਾਹਦਾ ਹੈਗਾ ਉਹ ਆਪਣਾ ਕਾਗਜ਼ ਦਾਖਲ ਕਰੇ ਸ਼ਾਂਤੀਪੂਰਨ ਤਰੀਕੇ ਨਾਲ। Thank you.
ਜਿਹੜੇ ਫਾਈਲਾਂ ਜਮ੍ਹਾਂ ਕਰਾਉਣ ਗਏ ਸੀ, ਪਾਰਟੀ ਪ੍ਰਧਾਨ ਵੀ ਆਏ ਸੀ ਤੇ ਗੁੰਡਾਗਰਦੀ ਹੋਈ ਹੈ, ਕੀ ਕਹਿਣਾ ਜੀ ਤੁਹਾਡਾ?
ਤੁਹਾਡੇ ਸਾਹਮਣੇ ਹੀ ਹੈ। ਇਹਦਾ ਹੁਣ ਜਵਾਬ ਮਤਲਬ ਸ਼ਬਦਾਂ ਦੇ ਵਿੱਚ ਤਾਂ ਮੈਂ ਕੀ ਕਹੂੰਗਾ, ਮੈਂ ਤਾਂ ਦੁਰਲਾਹਨਤ ਕਹਿਣਾ ਇਹੋ ਜਿਹੀ ਸਰਕਾਰ ਨੂੰ ਕਿ ਲੋਕਤੰਤਰ ਦਾ ਅਜਿਹੇ ਤਰੀਕੇ ਦੇ ਨਾਲ ਘਾਣ ਕੀਤਾ ਜਾ ਰਿਹਾ ਆ ਤੇ ਦੂਜੇ ਬੰਨੇ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਅਸੀਂ ਸੰਵਿਧਾਨ ਦੀ ਪਾਲਣਾ ਕਰਦੇ ਹਾਂ। ਹਾਂਜੀ, ਤੇ ਸੰਵਿਧਾਨ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਤੇ ਅੱਜ ਚੋਣਾਂ, ਯਾਰ ਤੁਸੀਂ ਚੋਣਾਂ ਲੜ ਲਓ, ਆ ਜਾਓ ਮੈਦਾਨ 'ਚ। ਇੰਨਾ ਕਾਹਦਾ ਡਰ ਆ ਕਿ ਪਤਾ ਕਿ ਵੋਟ ਨਹੀਂ ਪੈਣੀ, ਕਰਤੂਤ ਇਹੋ ਜਿਹੀ ਕੀਤੀ ਹੈ 4 ਸਾਲਾਂ ਦੇ ਵਿੱਚ। ਤੇ ਬਦਮਾਸ਼ੀ, ਇਹ ਬਦਮਾਸ਼ੀ ਕਰਨ ਜੋਗੇ ਨਹੀਂ ਗੇ। ਬਦਮਾਸ਼ੀ ਪੁਲਿਸ ਕਰਵਾ ਰਹੀ ਹੈ, ਬਦਮਾਸ਼ੀ ਡੀਜੀਪੀ ਕਰਵਾ ਰਿਹਾ ਹੈ, ਕਿਉਂਕਿ ਲਾਲੇ ਕੇਜਰੀਵਾਲ ਨੇ ਫੋਨ ਡੀਜੀਪੀ ਨੂੰ ਕੀਤਾ ਹੈ ਤੇ ਡੀਜੀਪੀ ਦਾ ਆਦੇਸ਼ ਜਿਹੜਾ ਥੱਲੇ ਤੱਕ ਆ। ਪਹਿਲੀ ਤੇ ਗੱਲ ਹੈ ਕਿ ਸਾਰਾ ਦਿਨ ਉੱਥੇ ਪੁਲਿਸ ਰਹੀ ਨਹੀਂ। ਜਦੋਂ ਪਤਾ ਲੱਗਾ ਕਿ ਸਰ ਸੁਖਬੀਰ ਸਿੰਘ ਬਾਦਲ ਆ ਰਹੇ ਆ ਤੇ ਕੁਦਰਤੀ ਹੈ ਕਿ ਡੀਐਸਪੀ ਨੂੰ ਆਉਣਾ ਪੈਣਾ ਸੀ। ਡੀਐਸਪੀ ਨੇ ਜਿਹੜੇ ਇੱਕ ਤਰ੍ਹਾਂ ਦੀ ਗੁੰਡਾਗਰਦੀ ਕਰ ਰਹੇ ਸੀ, ਗੁੰਡੇ ਸੀ ਜਿਹੜੇ, ਉਹਨਾਂ ਨੂੰ ਰੋਕਣ ਦੀ ਥਾਂ ਤੇ ਜੋ ਕੁਛ ਉਹਨੇ ਕੀਤਾ ਆ ਡੀਐਸਪੀ ਨੇ, ਜਗਵੀਰ ਸਿੰਘ ਨਾਂ ਦਾ, ਮੈਂ ਤਾਂ ਸ਼ਾਇਦ ਪਹਿਲੀ ਵਾਰ ਇਹਨੂੰ ਮਿਲਿਆ। ਹਾਂਜੀ, ਨਿੱਕੀ ਜੀ ਗੱਲ ਹੋ ਜਾਏ ਤੇ ਲਾਠੀ ਚਾਰਜ ਹੋ ਜਾਂਦੇ ਆ। ਉਹਨੇ ਉਹਨਾਂ ਦੀ ਹਮਾਇਤ ਕੀਤੀ ਹੈ, ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਤੇ 4 ਫੋਨ ਸਰ ਸੁਖਬੀਰ ਸਿੰਘ ਬਾਦਲ ਡੀਸੀ ਨੂੰ ਤੇ 4 ਫੋਨ ਐਸਐਸਪੀ ਨੂੰ ਕਰ ਚੁੱਕੇ ਸੀ ਕਿ ਮੈਂ ਭਿੱਖੀਵਿੰਡ ਜਾ ਰਿਹਾ। ਤੇ ਉੱਥੇ ਮੈਨੂੰ ਪਤਾ ਲੱਗਾ ਕਿ ਇਹੋ ਜਿਹੀ ਕੋਈ ਪੋਜੀਸ਼ਨ ਬਣੀ ਹੋਈ ਹੈ ਕਿ ਬੰਦਿਆਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਉਹਦੇ ਬਾਵਜੂਦ ਵੀ ਐਸਐਸਪੀ ਦੇ ਨੋਟਿਸ ਵਿੱਚ ਹੋਣ ਦੇ ਬਾਵਜੂਦ, ਡੀਸੀ ਦੇ ਨੋਟਿਸ ਵਿੱਚ ਹੋਣ ਦੇ ਬਾਵਜੂਦ ਉੱਥੋਂ ਪੌਣਾ ਘੰਟਾ ਲੱਗਾ ਤਰਨਤਾਰਨ ਤੋਂ ਭਿੱਖੀਵਿੰਡ ਆਉਂਦਿਆਂ। ਇਹਦਾ ਮਤਲਬ ਕਿ ਐਸਐਸਪੀ ਗੋਂਗਲੂਆਂ ਤੋਂ ਮਿੱਟੀ ਝਾੜਦਾ ਹੈ। ਯਾਰ ਕਿੰਨੇ ਕੁ ਥੱਲੇ ਗਿਰ ਜਾਓਗੇ ਯਾਰ ਤੁਸੀਂ ਆਈਪੀਐਸ ਜੇ? ਸੰਵਿਧਾਨ ਨੂੰ ਪਾਲਣ ਦੀ, ਕਾਨੂੰਨ ਨੂੰ ਪਾਲਣ ਦੀ, ਕਾਨੂੰਨ ਦੀ ਲਾਗੂ ਕਰਨ ਦੀ ਤੁਸੀਂ ਸਹੁੰ ਖਾਧੀ ਹੈ, ਕਿਹੜੇ ਪਾਸੇ ਤੁਰ ਪਏ ਜੇ? ਜੇ ਨਹੀਂ ਤੁਹਾਡੇ ਕੋਲ ਕੁਝ ਹੋ ਸਕਦਾ, ਨਹੀਂ ਤੁਸੀਂ ਕਾਨੂੰਨ ਦੀ ਪਾਲਣਾ ਕਰ ਸਕਦੇ, ਤੇ ਫਿਰ ਚੂੜੀਆਂ ਹੀ ਪਾ ਲਓ। ਚੂੜੀਆਂ ਕੋਈ ਮਾੜੀ ਨਹੀਂ, ਸਾਡੀਆਂ ਬੀਬੀਆਂ ਭੈਣਾਂ ਪਾਉਂਦੀਆਂ ਨੇ, ਪਰ ਜਿਹਦੇ 'ਚ ਡਿਊਟੀ ਨਿਭਾਉਣ ਦੀ ਸਮਰੱਥਾ ਨਾ ਹੋਵੇ ਤੇ ਉਹਨੂੰ ਫਿਰ ਕਹਿੰਦੇ ਹੁੰਦੇ ਕਿ ਤੇ ਫਰਜ਼ ਨਹੀਂ ਨਿਭਾਇਆ, ਤੇ ਫਿਰ ਉਹਨੂੰ ਕਹਿੰਦੇ ਹੁੰਦੇ ਚੂੜੀਆਂ ਪਾ ਲਾ। ਅੱਜ ਸਮੁੱਚੇ ਪੰਜਾਬ ਦਾ ਪ੍ਰਸ਼ਾਸਨ ਤੇ ਖਾਸ ਕਰਕੇ ਤਰਨਤਾਰਨ ਦਾ ਪ੍ਰਸ਼ਾਸਨ, ਅੱਜ ਉਹ ਉਹਨਾਂ ਦਾ ਕਿਰਦਾਰ ਸਾਹਮਣੇ ਆਇਆ ਕਿ ਇਹ ਤੋਂ ਵੱਧ ਕਮਜ਼ੋਰ ਨਹੀਂ ਹੋ ਸਕਦਾ, ਇਹ ਤੋਂ ਵੱਧ ਹੱਥ ਚੁੱਕੇ ਨਹੀਂ ਹੋ ਸਕਦੇ। ਜੋ ਕੁਛ ਇੱਥੇ ਸਾਹਮਣੇ ਆਇਆ ਤੇ ਜਿਸ ਰੂਪ ਚ ਸਰ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਦੇ ਵਿੱਚ, ਹਾਂਜੀ, ਇੱਕ ਤਰ੍ਹਾਂ ਭਾਵੇਂ ਉਹ ਗੱਡੀ ਦੇ ਵਿੱਚ ਸੀਗੇ, ਉੱਥੇ ਬਦਮਾਸ਼ੀ ਕੀਤੀ ਗਈ, ਜਿਸ ਤਰ੍ਹਾਂ ਉੱਥੇ ਅਕਾਲੀ ਵਰਕਰਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ, ਜਿਵੇਂ ਪਿਓ ਦਾ ਰਾਜ ਹੋਵੇ, ਸੰਵਿਧਾਨ ਦਾ ਰਾਜ ਨਹੀਂ, ਜਿਵੇਂ ਪਿਓ ਦਾ ਰਾਜ ਹੋਵੇ, ਤੇ ਮੇਰਾ ਖਿਆਲ ਇਸ ਤਰ੍ਹਾਂ ਤਾਂ ਤਾਨਾਸ਼ਾਹੀ ਦੇ ਵਿੱਚ ਨਹੀਂ ਸੀ ਹੁੰਦੀ।
ਜਿਹੋ ਜਿਹਾ ਇਹਨਾਂ ਨੇ ਇੱਥੇ ਵਰਤਾਰਾ ਕੀਤਾ ਹੈ। ਇਸ ਕਰਕੇ ਜਿਹੜਾ ਆ ਚੋਣਾਂ ਚਾਣਾ ਇਹ ਐਡੀ ਗੱਲ ਨਹੀਂ ਹੁੰਦੀ। ਨਾ ਵੀ ਲੜੀਆਂ ਜਾਣਗੀਆਂ, ਨਾ ਵੀ ਕਾਗਜ਼ ਭਰਨ ਦਿਓਗੇ, ਪਰ ਲੋਕਾਂ ਦੇ ਜਿਹੜੇ ਫੈਸਲੇ ਆ, ਜਿਹੜੇ ਲੋਕੀ ਮਨ ਬਣਾ ਚੁੱਕੇ ਆ, ਉਹਨੂੰ ਕਿਵੇਂ ਬਦਲ ਦਿਓਗੇ?
ਡੀਐਸਪੀ।
ਹਾਂਜੀ।
ਆ ਸਾਡੇ ਕੈਂਡੀਡੇਟ।
ਉਹਨਾਂ ਨੂੰ ਕਿਵੇਂ ਬਦਲ ਦਿਓਗੇ? ਆਹ ਡੀਐਸਪੀ ਸਾਹਿਬ ਆ, ਮੈਂ ਇਹਨੂੰ ਕਹੂੰਗਾ ਕਿ ਚੂੜੀਆਂ ਪਾ ਲਾ ਯਾਰ, ਚੂੜੀਆਂ ਪਾ ਲਾ ਇਹਨੂੰ ਕਹੂੰਗਾ ਮੈਂ।
ਜਿੰਨੇ ਵੀ ਭਰਨੇ ਆਓ, ਮੈਂ ਸਾਰਿਆਂ ਨੂੰ ਅੰਦਰ ਲੈ ਗਿਆ ਵਾਂ।
ਆ ਚਲੋ ਲੈ ਕੇ ਚਲੋ ਵੀ ਕੀ ਕਰ ਰਹੇ ਜੇ?
ਚਲੋ ਚਲੋ ਚਲੋ।
ਸਰ, ਕੀ ਨਾਂ ਤੁਹਾਡਾ ਤੇ ਕੀ ਅਹੁਦਾ ਜੀ?
ਮੈਂ ਧਰਮਪਾਲ ਸਿੰਘ ਹਾਂ ਜੀ, ਐਗਜ਼ੈਕਟਿਵ ਆਫੀਸਰ, ਨਗਰ ਪੰਚਾਇਤ ਭਿੱਖੀਵਿੰਡ। ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਵੱਲੋਂ ਮੈਨੂੰ ਭਿੱਖੀਵਿੰਡ ਬਲਾਕ ਦਾ ਰਿਟਰਨਿੰਗ ਅਫਸਰ ਲਾਇਆ ਗਿਆ।
ਸਰ, ਹੁਣ ਤੱਕ ਕਿੰਨੀਆਂ ਫਾਈਲਾਂ ਜਮ੍ਹਾਂ ਹੋਈਆਂ ਜੀ?
ਹੁਣ ਤੱਕ ਸਾਡੇ ਕੋਲ 20 ਫਾਈਲਾਂ ਆਈਆਂ ਨੇ ਜੀ। ਇੱਕ ਫਾਈਲ ਕੱਲ੍ਹ ਹੋਈ ਸੀ, 19 ਫਾਈਲਾਂ ਅੱਜ ਹੋਈਆਂ ਨੇ।
ਇਹ ਕਿਹੜੀ ਕਿਹੜੀ ਪਾਰਟੀ ਦੀਆਂ ਫਾਈਲਾਂ ਆਈਆਂ?
ਕੱਲ੍ਹ ਜਿਹੜੀ ਫਾਈਲ ਆਈ ਸੀਗੀ ਇੱਕ ਫਾਈਲ, ਉਹ ਸੀਗੀ ਜੀ ਇੰਡੀਪੈਂਡੈਂਟ। ਜਿਹੜੀਆਂ ਅੱਜ ਆਈਆਂ ਨੇ ਉਹ ਆਮ ਆਦਮੀ ਪਾਰਟੀ ਦਾ ਸੀ।
ਤੇ ਇੱਕ ਸਰ ਬਾਹਰ ਇੱਕ ਝਗੜਾ ਹੋਇਆ ਜੀ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਅੰਦਰ ਬੈਠੇ ਸੀ, ਬਾਹਰ ਬਾਰੇ ਤਾਂ ਕੋਈ ਗਿਆਨ ਨਹੀਂ ਗਾ।
ਅੰਦਰ ਕੋਈ ਪ੍ਰੋਬਲਮ ਨਹੀਂ ਹੋਈ?
ਅੰਦਰ ਕੋਈ ਪ੍ਰੋਬਲਮ ਨਹੀਂ।
ਜਿਹੜੀ ਕੱਲ ਜਿਹੜੀਆਂ ਜਮ੍ਹਾਂ ਹੋਣੀਆਂ ਜੀ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਕੱਲ੍ਹ ਅਸੀਂ ਫਿਰ 11 ਵਜੇ ਤੋਂ ਲੈ ਕੇ 3 ਵਜੇ ਤੱਕ ਬਹਿਣਾ ਜੀ, ਤੇ ਜਿੰਨੇ ਵੀ ਫਾਈਲ ਜਮ੍ਹਾਂ ਕਰਾਉਣੀ ਹੈ ਉਹ ਸਾਡੇ ਕੋਲ ਆ ਸਕਦਾ ਇਸ ਟਾਈਮ ਤੱਕ।